GURUHARSAHAI ਦੇ ਵਾਲਮੀਕ ਮਹੱਲੇ ਦੇ ਵਿੱਚ ਮੌਜੂਦ ਹੈਗੇ ਆ, ਜਿੱਥੋਂ ਦਾ ਇੱਕ ਅੱਜ C C T V footage ਸਾਹਮਣੇ ਆਇਆ। ਇੱਕ ਬੰਦਾ ਨੰਗਾ ਆ ਕੇ ਇਸੇ ਜਗ੍ਹਾ ਤੇ ਬੈਠ ਜਾਂਦਾ, ਇਸੇ ਚੌਂਕ ਦੇ ਵਿੱਚ ਜਿੱਥੇ ਅਸੀਂ ਖੜੇ ਹੈਗੇ ਆ। ਉਸ ਤੋਂ ਬਾਅਦ ਮਹੱਲੇ ਦੇ ਲੋਕ ਇਕੱਠੇ ਹੋ ਜਾਂਦੇ ਆ। ਇਕੱਠੇ ਕਿਸ ਗੱਲੋਂ ਹੋਏ ਆ? ਕਿਉਂਕਿ ਅ, ਜਿਹੜੀ ਹਰਕਤ ਇਹ ਹੋਈ ਹੈ, ਪੂਰੀ ਤੁਹਾਨੂੰ ਵੀਡੀਓ ਵੀ ਉਹ ਦਿਖਾ ਦਿੰਦੇ ਹੈਗੇ ਆ ਤੇ ਨਾਲ ਹੀ ਗੱਲਬਾਤ ਕਰ ਲੈਂਦੇ ਆ। ਮਹੱਲਾ ਵਾਸੀ ਇੱਥੇ ਮੌਜੂ- ਅ, ਮੌਜੂਦ ਹੈਗੇ ਆ, ਗੱਲਬਾਤ ਕਰਦੇ ਆ। ਬਾਈ, ਕੀ ਹੋਇਆ ਸੀ ਸਾਰੀ ਗੱਲਬਾਤ?
ਦੇਖੋ ਜੀ, ਇਹ ਪਿੱਛੋਂ ਨਸ਼ਾ ਪੱਤਾ ਖਾ ਕੇ ਇੱਥੇ ਆਣ ਕੇ ਅਸ਼ਲੀਲ ਹਰਕਤਾਂ ਕਰਦੇ ਨੇ। ਇੱਥੇ ਦੁਕਾਨ ਦੇ ਵਿੱਚ ਆਣ ਕੇ ਪਹਿਲਾਂ ਇਹਨਾਂ ਨੇ ਦੁਕਾਨ ਤੋਂ ਕੋਈ ਚੀਜ਼ ਸ਼ੈ ਲਈ, ਫਿਰ ਦੁਕਾਨ ਦੇ ਵਿੱਚ ਨੰਗੇ ਹੋ ਕੇ ਤੇ ਫਿਰ ਇੱਥੇ ਚੌਂਕ ਵਿੱਚ ਨੰਗੇ ਹੋ ਕੇ ਬਹਿ ਜਾਂਦੇ ਨੇ। ਕਹਿੰਦੇ ਨੇ ਸਾਡੇ ਉੱਤੇ ਬਾਬਾ ਆ ਗਿਆ। ਤੇ ਇਸ ਤਰ੍ਹਾਂ ਲੋ ਚੌਂਕ ਵਿੱਚੋਂ ਲੋਕਾਂ ਦੀਆਂ ਧੀਆਂ ਭੈਣਾਂ ਵਾਲੇ ਲੰਘਣਾ ਕਿੱਡੀ ਸ਼ਰਮ ਵਾਲੀ ਗੱਲ ਹੈ। ਸਮਾਜ ਦੇ ਉੱਤੇ ਮੂੰਹ ਕਾਲਾ ਕਰਨ ਵਾਲੀ ਇੱਕ ਗੱਲ ਹੋ ਜਾਂਦੀ। ਇਹ ਸੋਖ ਹੋ ਜੇ ਬੰਦਿਆਂ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਇਹੋ ਜਿਹੇ ਬੰਦੇ।
ਕੁਝ ਲੇਡੀਜ਼ ਵੀ ਲੰਘਦੇ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਹੈਗੇ ਆ।
ਹਾਂਜੀ, ਆਹ ਪੁੱਛੋ ਇਹਨਾਂ ਜਿਨ੍ਹਾਂ ਦੀ ਦੁਕਾਨ ਤੇ ਇਹ ਸਭ ਵਾਰਦਾਤ ਹੋਈ।
ਹੂੰ
ਆਓ ਮਾਤਾ ਜੀ।
ਮਤਲਬ ਕੀ ਹੋਇਆ ਸੀ ਉਹ ਘਟਨਾ ਜਿਹੜੀ ਸੀਸੀਟੀਵੀ ਫੁਟੇਜ ਬਾਹਰ ਸਾਹਮਣੇ ਆ ਰਹੀ ਹੈ?
ਉਹ ਵੀਰੇ ਦੁਕਾਨ ਤੇ ਆਇਆ, ਬੰਡਲ ਲੈ ਲਿਆ ਉਹਨੇ, ਬੰਡਲ ਲੈ ਕੇ ਉਹ ਬੀੜੀ ਪੀਣ ਲੱਗ ਪਿਆ ਤੇ ਉਹ ਸਾਡਾ ਧੀ ਪੁੱਤਰ ਹੀ, ਅਸੀਂ ਤਾਂ ਉਹਨੂੰ ਧੀ ਪੁੱਤਰ ਕਰਕੇ ਯਕੀਨ ਕਰਕੇ ਬਾਲਿਆ।
ਅੱਛਾ। ਹੂੰ
ਉਹਨੇ ਪਤਾ ਨਹੀਂ ਉਹਦੇ ਚ ਕੀ ਆ ਗਿਆ, ਉਹਨੇ ਬੈਂਚ ਤੋਂ ਛਾਲ ਮਾਰਤੀ, ਉੱਥੇ ਬੈਂਚ ਤੇ ਨੰਗਾ ਹੋ ਗਿਆ।
ਹੂੰ
ਮੈਂ ਭੱਜ ਕੇ ਬਾਹਰ ਆ ਗਈ ਹਾਂ, ਬੂਹੇ 'ਚ ਹੀ ਬੈਠੀ ਸਾਂ ਤੇ ਬਸ ਉਹ ਉੱਥੇ ਹੀ ਨੱਚਣ ਲੱਗ ਪਿਆ, ਬਾਹਰ ਆ ਗਿਆ, ਇੱਥੇ ਆ ਗਿਆ ਨੰਗਾ ਹੋ ਕੇ। ਇੱਥੋਂ ਫਿਰ ਮੁੰਡਿਆਂ ਨੇ ਕਈਆਂ ਨੇ ਚੱਕਿਆ, ਕਈਆਂ ਨੇ। ਆਹ ਗੱਲ ਹੈ ਤੇ ਆਹ ਬਾਤ ਹੈ ਬਸ।
ਹੂੰ
ਹਾਂ।
ਅੱਛਾ, ਕੀ ਹਾਂ, ਕੀ ਗੱਲ ਹੋਈ ਜੀ? ਕੀ ਕਹਿ ਰਹੇ ਹੋ ਤੁਸੀਂ?
ਵੀਰੇ, ਸਾਨੂੰ ਤਾਂ ਪਤਾ ਹੀ ਨਹੀਂ ਵੀ ਸੁਣੀ ਗੱਲ ਹੀ ਕਰਦੇ ਵਿੱਚ ਤਾਂ ਬੱਚੇ ਫਿਰਦੇ ਰਹਿੰਦੇ, ਕੁੜੀਆਂ ਜਵਾਨਾਂ, ਹੱਟੀ ਜਾ, ਇੱਧਰ ਆ, ਉੱਧਰ ਜਾ, ਤੇ ਇਹ ਥੋੜਾ ਗੱਲ ਵੀ ਐਵੇਂ ਹੋਈ ਜਾਵੇ ਧੀਆਂ ਭੈਣਾਂ ਨਾਲ, ਕਿ ਨਹੀਂ?
ਹੂੰ
ਹਾਂ, ਤੇ ਉਹਨਾਂ ਨੇ ਵਿਚਾਰਿਆਂ ਦੇ ਉਹਨਾਂ ਦੀ ਦੁਕਾਨ 'ਚ ਵੜ ਗਏ ਤੇ ਉੱਥੇ ਖਣੀ ਕੁੜੀ ਸੀ ਕੋਈ ਤੇ ਨੰਗਾ ਹੋ ਗਿਆ।
ਹੂੰ
ਤੇ ਅਸੀਂ ਤਾਂ ਹੁੰਦੇ ਤੇ ਫਿਰ ਅਸੀਂ ਤਾਂ ਫੜ ਲੈਂਦੇ ਉੱਥੇ ਵੀ ਇੰਨੀ ਇੱਥੇ ਦੁਨੀਆ ਸੀ, ਦੁਨੀਆ ਕਿਸੇ ਤੋਂ ਫੜਿਆ ਨਾ ਗਿਆ।
ਦੇਖੋ, ਚੌਂਕ ਹੈਗਾ, ਦੁਕਾਨਾਂ ਨੇ, ਲੋਕ ਆਉਂਦੇ ਜਾਂਦੇ ਆ, ਵੀਡੀਓ 'ਚ ਵੀ ਦਿਖਾਈ ਦੇ ਰਹੇ ਕਾਫੀ ਲੇਡੀ।
ਲੈ ਬੱਚੇ ਸਾਡੀਆਂ ਕੁੜੀਆਂ ਆਪ ਜਵਾਨਾਂ ਨੇ, ਬੇਦੀ ਦੀ ਦੁਕਾਨ ਤੇ ਜਾਂਦੀਆਂ ਨੇ, ਕਦੇ ਆ ਜਾਂਦੇ ਨੇ, ਕਦੇ ਚਲੇ ਜਾਂਦੇ ਨੇ, ਇੱਥੋਂ ਦੀ ਨਾਂਗਾ ਟਾਪਾ ਰੋਜ਼ ਦਾ।
ਬਾਈ ਜੀ, ਕੀ ਇਹ ਸਾਰੇ ਅੱਜ ਘਟਨਾ ਵਾਪਰੀ ਹੈਗੀ ਹੈ, ਕਿਉਂ ਹੋ ਰਿਹਾ ਹੈ? ਜੇ ਲੋਕ ਅ, ਮਾਨਸਿਕ ਤੌਰ ਤੇ ਇਦਾਂ ਦੇ ਹੈਗੇ ਆ ਜਾਂ ਕਿਸੇ ਸ਼ਰਾਰਤ ਦੇ ਤਹਿਤ ਕੀਤਾ ਜਾ ਰਿਹਾ? ਦੇਖੋ, ਹਰੇਕ ਦੇ ਬੱਚੇ, ਬਾਜ਼ਾਰ ਹੈ, ਬਾਜ਼ਾਰ ਕੋਈ ਆ ਕੇ ਬੰਦਾ ਨੰਗਾ ਹੋ ਕੇ ਬੈਠ ਜਾਊਗਾ ਤਾਂ ਹਾਲਾਤ ਦੇਖੋ ਕੀ ਹੋ ਗਏ। ਲੋਕਾਂ ਦੇ ਮਨੋਬਲ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਡੋ- ਜ਼ਰੂਰ ਡੋਲਦਾ ਹੈਗਾ ਵੀ ਬਾਜ਼ਾਰ 'ਚ ਜਾਣਾ ਵੀ ਹੁਣ ਅੱਜ ਕੱਲ੍ਹ ਸੇਫ ਨਹੀਂ ਹੈ।
ਥਿੰਦ ਸਾਹਿਬ, ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਸਾਡੇ ਵੱਲੋਂ, ਵਾਲਮੀਕ ਮਹੱਲੇ ਵੱਲੋਂ। ਥਿੰਦ ਸਾਹਿਬ, ਇਹ ਮੰਨ ਲਓ ਜਿਹੜੀ ਇਹਨੇ ਅੱਜ ਹਰਕਤ ਕੀਤੀ ਇਸ ਬੰਦੇ ਨੇ, ਇਹਨੇ ਉਸ ਤੋਂ ਬਾਅਦ ਕਿਹਾ ਕਿ ਮੇਰੇ 'ਚ ਬਾਬਾ ਆ ਗਿਆ ਜੀ। ਠੀਕ ਹੈ ਜੀ, ਆਪਾਂ ਦੇਖਦੇ ਹਾਂ ਜੀ, ਤੁਸੀਂ ਵੀ ਮੀਡੀਆ ਕਰਦੇ ਹੋ ਵੀ ਆਪਾਂ ਦਰਬਾਰਾਂ ਤੇ ਜਾਂਦੇ ਹਾਂ, ਕਦੇ ਬਾਬਾ ਬੇਪਰਦੋ ਕੇ ਵੀ ਆਉਂਦਾ ਜੀ?
ਨਾਂਗਿਆਂ ਦਾ ਸ਼ਹਿਰ ਹੋਵੇ ਤੇ ਮੈਂ ਕਹਾਂ ਜੀ ਇਹ ਨਾਂਗਿਆਂ ਦਾ ਸ਼ਹਿਰ ਤਾਂ ਨਹੀਂ, ਇਹ ਤਾਂ ਪੰਜਾਬ ਹੈ, ਇੱਥੇ ਤਾਂ ਨੰਗਾ ਹੋਣਾ ਚਾਹੀਦਾ ਹੀ ਨਹੀਂ। ਉਹ ਕਹਿੰਦਾ ਜੀ ਮੇਰੇ 'ਚ ਬਾਬਾ ਆ ਗਿਆ। ਸਾਡੀ ਚਲੋ ਮਨਸੂਤ ਪੰਚਾਇਤ ਨੇ, ਚਲੋ ਰੱਬ ਵਰਗੇ ਵੀਰਾਂ ਨੇ, ਦੋਸਤਾਂ ਨੇ ਕਿਹਾ ਵੀ ਇਹਦੇ ਤੋਂ ਮਾਫੀ ਮੰਗਾ ਕੇ ਇਹਨੂੰ ਮਾਫ ਕੀਤਾ ਜਾਵੇ। ਠੀਕ ਹੈ ਜੀ, ਅਸੀਂ ਮਾਫ ਕਰਤਾ। ਔਰ ਸਭ ਤੋਂ ਵੱਡੀ ਥਿੰਦ ਸਾਹਿਬ, ਪੰਜਾਬ ਪੁਲਿਸ ਦੀ ਇੰਨੀ ਕੁ ਬੇਰੁਜ਼ਗਾਰੀ ਗਲਤ ਹੈ ਨਾ ਜੀ, ਡੀਐਸਪੀ ਸਤਨਾਮ ਸਿੰਘ ਨੂੰ ਵੀ ਸੀਆਈਡੀਆਂ ਜਾਰੀਆਂ ਨੇ, ਬਰਾੜ ਸਾਹਿਬ ਨੂੰ ਵੀ ਜਾਰੀਆਂ ਨੇ। ਕੋਈ ਵੀ ਸਾਡੇ ਮਹੱਲੇ 'ਚ ਤੁਸੀਂ ਬਾਰਾਂ ਵਜੇ ਤੋਂ ਬਾਅਦ ਵੇਖੋ ਦੁਪਹਿਰ ਦੇ, ਇੱਥੇ ਉਹ ਬੰਦਾ ਆਵੇਗਾ ਜੀ ਜਿਹੜਾ ਸਾਡੇ ਸੁਪਨੇ 'ਚ ਅਸੀਂ ਤਾਂ ਕੀ ਕਿਸੇ ਨੇ ਵੀ ਨਹੀਂ ਵੇਖਿਆ ਹੋਣਾ। ਘੱਟ ਤੋਂ ਘੱਟ ਵੀਹ ਤੋਂ ਪੱਚੀ ਮੋਟਰਸਾਈਕਲ ਸਾਡੀਆਂ ਗਲੀਆਂ 'ਚ ਕੂੰ ਕੂੰ ਕਰਕੇ ਲੰਘਦੇ ਨੇ ਜੀ। ਜਿਹੜਾ ਸਾਡੇ ਮਹੱਲੇ ਨੂੰ ਬਦਨਾਮ ਕੀਤਾ ਜਾਂਦਾ ਵੀ ਇੱਥੇ ਨਸ਼ਾ ਵਿਕਦਾ, ਨਸ਼ਾ ਵਿਕਦਾ ਨਹੀਂ, ਚਲੋ ਨਸ਼ਾ ਖਾਂਦੇ ਜ਼ਰੂਰ ਨੇ ਸਾਡੇ, ਅਸੀਂ ਇਹ ਨਹੀਂ ਕਹਿੰਦੇ ਵੀ ਖਾਂਦੇ ਨਹੀਂ, ਵੀ ਅਸੀਂ ਦੁੱਧ ਧੋਤੇ ਆ ਸਾਡਾ ਮਹੱਲਾ, ਪਰ ਅਸੀਂ ਇਹਨੂੰ ਇਹ ਕਹਿੰਦੇ ਆ ਵੀ ਇੱਥੇ ਇੱਕ ਦੋ ਰੇਟਾਂ ਮਾਰੀਆਂ ਜਾਣ, ਇੱਥੋਂ ਦੇ ਬੰਦਿਆਂ ਨੂੰ ਸੂਝਵਾਨ ਕੀਤਾ। ਨਵੀਂ ਪੀੜ੍ਹੀ ਹੈ ਜਿਹੜੀ ਅੱਜ ਦੀ ਅੱਜ ਦੀ ਪੀੜ੍ਹੀ ਆਉਣ ਵਾਲੇ ਸਮੇਂ ਦੇ ਵਿੱਚ ਜਵਾਕ ਨਹੀਂ ਜਮਾ ਸਕਦੀ। ਅੱਜ ਦੀ ਪੀੜ੍ਹੀ, ਜੇ ਅੱਜ ਦੀ ਪੀੜ੍ਹੀ 'ਚ ਨਸ਼ਾ ਨਾ ਨਾ ਬੰਦ ਕੀਤਾ ਗਿਆ ਗੌਰਮੈਂਟ ਵੱਲੋਂ, ਇਹਨਾਂ ਨੇ ਬੜੇ ਵੱਡੇ ਵਾਅਦੇ ਕੀਤੇ ਸੀ, ਠੀਕ ਹੈ ਜੀ, ਆਮ ਪਾਰਟੀ ਨੇ ਵੀ ਅਸੀਂ ਨਸ਼ਾ ਇਹ ਜਿਹਾ ਮੁਕਤ ਕਰ ਦਾਂਗੇ ਵੀ ਨਸ਼ਾ ਘਰ ਘਰ ਤੱਕ ਹੀ ਕਿਸੇ ਨੂੰ ਨਸ਼ਾ ਮਿਲਣ ਦੀ ਫੁਰਸਤ ਵੀ ਨਹੀਂ ਮਿਲੇਗੀ। ਪਰ ਅੱਜ ਨਸ਼ਾ ਤਾਂ ਜੀ ਘਰ ਘਰ ਫੋਨਾਂ ਤੇ ਪਹੁੰਚਾ ਰਹੇ ਨੇ ਜੀ, ਬਿੱਟਾ ਬਣਾ ਬਣਾ ਕੇ ਸ਼ਰੇਆਮ ਦੇ ਰਹੇ ਨੇ ਜੀ। ਕੋਈ ਕਾਰਵਾਈ ਨਹੀਂ ਜੀ। ਜੇ ਕੋਈ ਕਿਸੇ ਨੂੰ ਦਰਖਾਸਤ ਦਿੰਦਾ ਜੀ, ਉਹਦੀ ਕੋਈ ਕਾਰਵਾਈ ਨਹੀਂ ਹੁੰਦੀ ਜੀ। ਉਹ ਕਾਰਵਾਈ ਇਸ ਲਈ ਨਹੀਂ ਹੁੰਦੀ ਕਿਉਂਕਿ ਜਿਹੜੇ ਵੱਡੇ ਉੱਪਰ ਮਗਰਮੱਛ ਬੈਠੇ ਨੇ ਜੀ, ਠੀਕ ਹੈ ਜੀ, ਉਹ ਆਪਣੀ ਦੇਖਭਾਲ ਨਾਲ ਉਹਨਾਂ ਨੂੰ ਪੇਮੈਂਟ ਦੇ ਦਿੰਦੇ ਨੇ ਵੀ ਤੁਸੀਂ ਨਾ ਜਾਇਓ, ਇਹ ਬੰਦੇ ਮੇਰੇ ਨੇ। ਠੀਕ ਹੈ ਜੀ, ਬੇਨਤੀ ਹੈ ਵੀ ਸਾਡੀ ਸਾਡੀ ਨੌਜਵਾਨ ਪੀੜ੍ਹੀ ਨੂੰ ਤੇ ਸਾਡੇ ਸਮਾਜ ਨੂੰ, ਠੀਕ ਹੈ ਜੀ, ਤੇ ਬਚਾਇਆ ਜਾਵੇ। ਅੱਜ ਤੁਸੀਂ ਮੰਨਾ ਕਰੋਗੇ ਸਾਡੇ ਇੱਥੇ ਇਸ ਮਹੱਲੇ ਦੇ ਤੁਸੀਂ, ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ, ਮੇਰੀਆਂ ਅੱਖਾਂ 'ਚੋਂ ਆਂਸੂ ਆਉਂਦੇ ਨੇ। ਆਹ ਬੰਦੇ ਦਾ ਇੱਕ ਬੇਟਾ, ਇੱਥੇ ਦੋ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦਾ ਇੱਕ ਇੱਕ ਬੇਟਾ ਸੀ, ਇੱਕ ਦੀ ਚੌਦਾਂ ਸਾਲ ਉਮਰ ਜਿਹਦਾ ਨਾਮ ਰੋਕੀ, ਉਹ ਦੁਨੀਆ ਤੋਂ ਗਿਆ ਚਲਾ। ਠੀਕ ਹੈ ਜੀ, ਇੱਕ ਦਾ ਨਾਮ ਬੋਬੀ ਰਕਸ਼ੇ ਵਾਲਾ, ਉਹਦਾ ਪਿਓ ਰਕਸ਼ਾ ਚਲਾਉਂਦਾ, ਮਾਂ ਉਹਦੀ ਬਿਲਕੁਲ ਵਿਚਾਰੀ ਬਹੁਤ ਬਿਮਾਰ ਹੈ।
ਇੱਕ ਇੱਥੇ ਪਿੱਛੇ ਵੀ
ਹਾਂ, ਉਹ ਉਹ ਵੀ ਤੁਹਾਨੂੰ ਦੱਸ ਰਿਹਾ ਜੀ। ਠੀਕ ਹੈ ਜੀ, ਸਾਡੇ ਮਹੱਲੇ ਦੇ ਵਿੱਚ ਜਿੰਨੇ ਬੱਚੇ ਮਰੇ ਨੇ, ਕੋਈ ਵੀ ਕਿਸੇ ਗੱਲ ਨਾਲ ਨਹੀਂ ਮਰਿਆ ਜੀ, ਸਾਰੇ ਚਿੱਟੇ ਨਾਲ ਮਰੇ ਨੇ ਜੀ। ਠੀਕ ਹੈ ਜੀ, ਚਿੱਟਾ ਬੰਦ ਜਿੰਨਾ ਚਿਰ ਨਹੀਂ ਹੁੰਦਾ ਥਿੰਦ ਸਾਹਿਬ, ਸਾਡੇ ਬੱਚੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ ਜੀ, ਖਤਮ ਹੋ ਜਾਏਗੀ ਸਾਡੀ ਪੀੜ੍ਹੀ ਨੂੰ। ਥਿੰਦ ਸਾਹਿਬ, ਤੁਹਾਡਾ ਮੀਡੀਆ ਤੁਹਾਡਾ ਮੀਡੀਆ ਦੇ ਜਰਾਏ ਆ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਖੜੇ ਨੇ, ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਗਰੀਬਾਂ ਦੀ ਮਦਦ ਕੀਤੀ। ਇੱਕ ਸਾਡੇ ਮਹੱਲੇ 'ਚ ਵੀ ਚਾਰ ਪੰਜ ਮੁਲਾਜ਼ਮ ਲਾ ਦਿਓ ਨਾ ਜੀ, ਜਿਹੜੇ ਦਿਨ ਪਰ ਰਾਤ ਰੇਡ ਕਰਨ, ਤੇ ਅਸੀਂ ਬਹੁਤ ਬਹੁਤ ਧੰਨਵਾਦੀ ਤੁਹਾਡਾ ਥਿੰਦ ਸਾਹਿਬ। ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਬਚਾ ਲਓ, ਸਾਡੀ ਪੀੜ੍ਹੀ ਨੂੰ ਬਚਾ ਲਓ, ਕਿਉਂਕਿ ਆਉਣ ਵਾਲੇ ਜਿਹੜੇ, ਮੇਰਾ ਇੱਕ ਛੋਟਾ ਜਿਹਾ ਬੱਚਾ ਜੀ ਜਿਹਦੀ ਉਮਰ ਅੱਜ ਸਾਢੇ ਤਿੰਨ ਸਾਲ ਹੈ ਜੀ, ਇੱਕ ਮੇਰਾ, ਹਾਂਜੀ, ਉਹ ਮੈਂ ਆਪਦੇ ਬੇਟੇ ਨੂੰ ਮਜਬੂਰਨ ਇੱਥੋਂ ਦੇ ਹਾਲਾਤ ਵੇਖ ਕੇ ਆਪਦੇ ਸਹੁਰਿਆਂ ਦੇ ਭੇਜਣ ਲੱਗਾ ਜੀ। ਮੇਰੇ ਸਹੁਰੇ ਜੰਮੂ ਨੇ ਜੀ, ਮੈਂ ਆਪਣੇ ਬੱਚੇ ਨੂੰ ਉੱਥੇ ਪੜ੍ਹਾਉਣ ਲੱਗਾ ਜੀ, ਇੱਥੋਂ ਫੀਸ ਭੇਜ ਦਿਆਂਗਾ, ਪਰ ਮੈਂ ਇੱਥੇ ਨਹੀਂ ਛੱਡਣਾ ਜੀ। ਮੇਰੇ ਬੱਚੇ ਦੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਏਗੀ। ਅਜੇ ਸਾਢੇ ਤਿੰਨ ਸਾਲ ਦਾ ਜੀ, ਜਦੋਂ ਸੱਤ ਸਾਲ ਦਾ ਹੋ ਗਿਆ ਜੀ, ਉਹ ਟੀਕੇ ਵੀ ਲਾਵੇਗਾ, ਉਹ ਨਸ਼ੇ ਵੀ ਕਰੇਗਾ, ਕਿਉਂਕਿ ਇੱਥੇ ਕੋਈ ਚੱਜ ਦਾ ਬੰਦਾ ਹੀ ਕੋਈ ਨਹੀਂ ਜੀ। ਦੱਸੋ ਜੀ ਉਹ ਕੀ ਕਰੇਗਾ? ਇਸ ਲਈ ਮੈਂ ਇੰਨਾ ਹੀ ਕਹਿੰਦਾ, ਤੁਹਾਡੇ ਕੋਲ ਇਜਾਜ਼ਤ ਚਾਹੁੰਦਾ। ਪਰ ਸਰਕਾਰਾਂ ਨੇ ਕੁਛ ਨਹੀਂ ਕਰਨਾ ਜੀ, ਨਾ ਹੀ ਇੱਥੇ ਫੌਜਾ ਸਿੰਘ ਸਰਾਈ ਨੂੰ ਕਿੰਨਾ ਚਿਰ ਹੋ ਗਿਆ, ਅੱਜ ਤੱਕ ਇੱਕ ਵਾਰੀ ਸਾਡੇ ਮਹੱਲੇ 'ਚ ਗੇੜਾ ਮਾਰਿਆ ਜੂ ਐਮਐਲਏ ਬਣਿਆ, ਉਸ ਤੋਂ ਬਾਅਦ ਉਹਨੇ ਕੋਈ ਵੀ ਸਾਡੇ ਮਹੱਲੇ 'ਚ ਗੇੜਾ ਨਹੀਂ ਮਾਰਿਆ ਜੀ, ਕੋਈ ਵੀ। ਤੇ ਵੱਡੇ ਵੱਡੇ ਇੱਥੇ ਅਧਿਕਾਰੀ ਆ ਗਏ, ਰਾਣਾ ਸੋਢੀ ਵੀ ਆਇਆ, ਬੜੇ ਆਏ ਵੀ ਅਸੀਂ ਨਸ਼ਾ ਬਿਲਕੁਲ ਬੰਦ ਕਰ ਦਿਆਂਗੇ ਜੀ, ਪਰ ਨਸ਼ਾ ਨਹੀਂ ਬੰਦ ਹੋ ਰਿਹਾ ਜੀ। ਇਸ ਬੰਦੇ ਦਾ ਵੀ ਜਵਾਨ ਪੁੱਤਰ ਮਰਿਆ ਜੀ।
ਜਿਹੜਾ ਅੱਜ ਇਹ ਵੀ ਨਸ਼ੇ ਨਾਲ ਧੁੱਤ ਸੀ?
ਹਾਂਜੀ।
ਬੰਦਾ ਨਸ਼ਾ ਕਰਦਾ?
ਇਹ ਨਹੀਂ ਜੀ, ਇਹ ਤਾਂ ਇਹਨੂੰ ਤਾਂ ਬਾਬਾ ਆ ਗਿਆ ਨਹੀਂ ਜੀ, ਨਾਂਗਾ ਇਹਦੇ ਤੇ ਬਾਬਾ ਆ ਗਿਆ। ਬਾਬਾ ਤਾਂ ਨਾਂਗਾ ਕੱਢਣਾ ਸੀ ਜੀ, ਪਰ ਭਰੱਪੀ ਦੀ ਸਾਨੂੰ ਮੰਨਣੀ ਪੈਣੀ ਹੈ ਜੀ, ਕਿਉਂਕਿ ਅਸੀਂ ਭਰੱਪੀ 'ਚ ਰਹਿੰਦੇ ਜੀ, ਕਿਉਂਕਿ ਅਸੀਂ ਇਕੱਲੇ ਹਾਂ, ਅਸੀਂ ਸਾਰੀ ਭਰੱਪੀ ਦੇ ਨਾਲ ਆ ਜੀ। ਜੇ ਮੰਨ ਲਓ ਭਰੱਪੀ ਮੇਰੇ ਨਾਲ ਹੁੰਦੀ ਵੇਂਦੇ ਤਾਂ ਆਪਾਂ ਕਾਰਵਾਈ ਕਰਾਉਣੀ ਹੈ ਜੀ, ਫਿਰ ਸਾਡੀ ਕਾਰਵਾਈ ਥਿੰਦ ਸਾਹਿਬ ਆਪਦੇ ਤਰੀਕੇ ਦੀ ਹੋਣੀ ਸੀ, ਕਿਉਂਕਿ ਮੈਂ ਤਾਂ ਆਪਦੇ ਘਰ ਵਾਲੀ ਨੂੰ ਫੋਨ ਕੀਤਾ ਸੀ ਵੀ ਉਧਰ ਰਵੀ ਨੂੰ ਜਾਓ, ਰਵੀ ਕੋਲੇ, ਰਵੀ ਮੇਰੇ ਚਾਚਾ ਜੀ ਦਾ ਬੇਟਾ ਹੈ। ਉਹ ਗਏ ਨਹੀਂ ਉਧਰ, ਜੇ ਚਲੇ ਜਾਂਦੇ ਤੇ ਫਿਰ ਤਾਂ ਨਾਂਗਾ ਬਾਬਾ ਉਦੋਂ ਹੀ ਅਸੀਂ ਬਣਾ ਦੇਣਾ ਸੀ ਜੀ, ਇੱਥੇ ਨਾਂਗਿਆਂ ਦਾ ਸ਼ਹਿਰ ਹੀ ਬਣਾ ਦੇਣਾ ਸੀ। ਇਹ ਜ਼ਿੰਦਗੀ ਚੱਲਦੀਆਂ ਪੀੜ੍ਹੀਆਂ ਨੂੰ ਵੀ ਦੱਸਦਾ ਵੀ ਕਦੇ ਵੀ ਕਿਤੇ ਜਾ ਕੇ ਮੈਂ ਬਾਬਾ ਨਹੀਂ ਬਣਾਂਗਾ। ਠੀਕ ਹੈ ਥਿੰਦ ਸਾਹਿਬ, ਪਰ ਨਸ਼ਿਆਂ ਦਾ ਦੌਰ ਸਾਡੇ ਮਹੱਲੇ ਚੋਂ ਕੱਢ ਦਿਓ ਜੀ।
ਬਿਲਕੁਲ ਜੀ, ਤੁਸੀਂ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਈ ਹੈਗੀ ਹੈ, ਸੀਸੀਟੀਵੀ ਤੁਹਾਨੂੰ ਦਿਖਾਈ ਹੈਗੀ ਹੈ, ਇਸੇ ਜਗ੍ਹਾ ਤੇ ਇਸੇ ਦੁਕਾਨ ਦੇ ਵਿੱਚੋਂ ਨਿਕਲ ਕੇ ਉਹ ਸ਼ਖਸ ਇੱਥੇ ਆ ਕੇ ਬੈਠ ਜਾਂਦਾ ਕੱਪੜੇ ਉਤਾਰ ਕੇ, ਕਹਿੰਦੇ ਬਾਬਾ ਆ ਗਿਆ। ਹੁਣ ਬਾਬਾ ਜੇਕਰ ਬੰਦੇ ਆ ਜਾਂਦੇ ਤੇ ਬਾਬੇ ਦਾ ਹੱਲ ਕਿਵੇਂ ਕਰਨਾ ਸੀ ਉਹ ਤੇ ਇਹਨਾਂ ਨੇ ਕਰ ਦੇਣਾ ਸੀ, ਪਰ ਜਿਹੜੇ ਮੌਕੇ ਦੇ ਹਾਲਾਤ ਹੈਗੇ ਆ, ਮੌਕੇ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਲੋਕਾਂ ਦੇ ਬਿਆਨ ਜਿਹੜੇ ਆ ਉਹ ਸਾਂਝੇ ਕੀਤੇ ਆ। ਨਸ਼ੇ ਦੀ ਗੱਲ ਹੋ ਰਹੀ ਕਿ ਨਸ਼ੇ 'ਚ ਧੁੱਤ ਹੋ ਕੇ ਆਏ ਜਾਂ ਬਾਬਾ ਆਇਆ, ਉਹ ਤਾਂ ਜਾਂਚ ਦਾ ਵਿਸ਼ਾ ਹੈਗਾ, ਪੁਲਿਸ ਆਪਦੇ ਤਰੀਕੇ ਨਾਲ ਜਾਂਚ ਕਰੂਗੀ। ਪਰ ਮੁਹੱਲਾ ਵਾਸੀਆਂ ਦੀ ਇੱਕ ਅਪੀਲ, ਇੱਕ ਬੇਨਤੀ ਜ਼ਰੂਰ ਹੈ ਪ੍ਰਸ਼ਾਸਨ ਦੇ ਅੱਗੇ ਕੀਤੀ ਗਈ ਹੈ, ਡੀਐਸਪੀ ਸਰਦਾਰ ਸਤਨਾਮ ਸਿੰਘ ਹੋਰਾਂ ਦੇ ਅੱਗੇ, ਐਸਐਚਓ ਸਰਦਾਰ ਜਸਵਿੰਦਰ ਸਿੰਘ ਬਰਾੜ ਹੋਰਾਂ ਦੇ ਅੱਗੇ, ਕਿ ਸਾਡੇ ਇਸ ਮੁਹੱਲੇ ਨੂੰ ਬਚਾ ਲਿਆ ਜਾਏ। ਬਾਈ ਉਹਨਾਂ ਤੇ ਇਹ ਕਹਤਾ ਮੈਂ ਤਾਂ ਸਾਢੇ ਤਿੰਨ ਸਾਲ ਦਾ ਬੱਚਾ, ਮੈਂ ਤਾਂ ਜੰਮੂ ਪੜ੍ਹਨ ਲਈ ਭੇਜ ਰਿਹਾ, ਇੱਥੋਂ ਅਜਿਹੇ ਹਾਲਾਤਾਂ ਤੋਂ ਤੰਗ ਹੋ ਗਏ। ਅੱਜ ਦੀ ਇਹ ਘਟਨਾ ਨੇ ਸ਼ਰਮਸਾਰ ਕੀਤਾ ਗੁਰੂ ਹਰਸਹਾਏ ਦੇ ਵਿੱਚ। ਜੇਕਰ ਸੀਸੀਟੀਵੀ ਕੈਮਰਾ ਨਾ ਲੱਗਿਆ ਹੁੰਦਾ ਤੇ ਗੱਲ ਸਾਹਮਣੇ ਆਉਣੀ ਨਹੀਂ ਸੀ। ਗੱਲ ਸਾਹਮਣੇ ਆਈ, ਚਾਹੇ ਉਹ ਬੰਦਾ ਹੁਣ ਮਾਫੀ ਮੰਗ ਕੇ ਖਹਿੜਾ ਛੁਡਵਾ ਗਿਆ, ਪਰ ਲੋਕਾਂ ਦੇ ਵਿੱਚ ਕੈਮਰਾ ਇੱਕ ਵਾਰ ਘੁਮਾ ਕੇ ਦਿਖਾ ਦੇਣਾ, ਇਹਨਾਂ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਜਿਹੜਾ ਉਹ ਜ਼ਰੂਰ ਹੈ ਕਿ ਆਖਰਕਾਰ ਇਹ ਘਟਨਾ ਵਾਪਰੀ ਵਿੱਚ ਬਾਜ਼ਾਰ ਦੇ ਜਿੱਥੇ ਘਰ ਨੇ, ਮੁਹੱਲਾ ਨਾਲ ਹੀ ਮੰਦਿਰ ਹੈ, ਉਸ ਜਗ੍ਹਾ ਤੇ ਘਟਨਾ ਵਾਪਰੀ। ਇੱਕ ਸ਼ਰਮਨਾਕ ਘਟਨਾ ਜਿਹੜੀ ਹੈ, ਮਾਤਾ ਭੈਣਾਂ ਵੀ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਦੋਂ ਟੱਪ ਰਹੀਆਂ, ਜਦੋਂ ਉਹ ਬੰਦਾ ਆ ਕੇ ਬੈਠ ਜਾਂਦਾ। ਤੇ ਹੋਣਾ ਨਹੀਂ ਚਾਹੀਦਾ ਸੀ ਜਿਹੜੀ ਇਹ ਘਟਨਾ ਅੱਜ ਗੁਰੂ ਹਰਸਹਾਏ ਦੇ ਵਿੱਚ ਹੋਈ ਹੈ। ਇਸ ਘਟਨਾ ਨੇ ਇਸ ਮੁਹੱਲੇ ਦੇ ਵਾਸੀਆਂ ਨੂੰ ਜ਼ਰੂਰ ਸ਼ਰਮਸਾਰ ਕੀਤਾ, ਚਾਹੇ ਸਹਿਮਤੀ ਜ਼ਰੂਰ ਕਹਿੰਦੇ ਬਣ ਗਈ ਹੈਗੀ ਆ। ਪਵਨ ਹੋਰੀ ਨੇ, ਪਵਨ ਕਿਵੇਂ ਦੇਖਦਾ ਅੱਜ ਜਿਹੜੀ ਇਹ ਘਟਨਾ ਵਾਪਰ ਗਈ, ਹੁਣ CCTV VIRAL ਹੋ ਰਹੀ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਨਸ਼ਾ ਨੁਸ਼ਾ ਅੱਜ ਕੱਲ੍ਹ ਬੰਦਿਆਂ ਨੇ ਕੀਤਾ ਹੀ ਹੁੰਦਾ ਹੈ, ਤੇ ਫਿਰ ਬਾਅਦ 'ਚੋਂ ਕਹਿੰਦੇ ਨੇ ਜੀ ਇਹਦੇ ਕੋਈ ਆਤਮਾ ਆ ਗਈ ਜਾਂ ਕੋਈ ਚੀਜ਼ ਇਹਨੇ 'ਚ ਆ ਗਈ। ਹਿਸਾਬ ਲਾਓ ਵੀ ਐਵੇਂ ਕੋਈ ਚੀਜ਼ਾਂ ਆਉਂਦੀਆਂ ਹੁੰਦੀਆਂ ਨੇ। ਕਹਿੰਦਾ ਬਾਬਾ ਜੀ ਨਸ਼ਾ ਹੀ ਬੰਦੇ ਨੂੰ ਉਹਦਾ ਜਿਹੜਾ ਮਾਈਂਡ ਖਰਾਬ ਕਰਦਾ ਹੈ, ਫਿਰ ਉਹਨੂੰ ਨਹੀਂ ਹੋਸ਼ ਰਹਿੰਦਾ ਕਿ ਮੈਂ ਕਿੱਥੇ ਗੱਲ ਕੀ ਕਰਨਾ ਪਿਆ। ਔਰ ਦੂਜੀ ਗੱਲ ਤੁਸੀਂ ਬੜਾ ਤੁਸੀਂ ਬੜੀ ਵੱਡੀ ਗੱਲ ਕੀਤੀ ਕਿ ਨਸ਼ੇ ਵਾਲੀ, ਐਸ ਮਹੱਲੇ 'ਚ ਨਾ ਰੱਜ ਕੇ ਨਸ਼ਾ ਵਿਕਦਾ ਪਿਆ। ਇਹ ਇੱਥੇ ਨਾਨੀਆਂ ਫੂਫੀਆਂ ਵੇਚੀ ਜਾਂਦੀਆਂ ਨੇ, ਆਪਦੇ ਮੈਂਬਰ ਵੇਚੀ ਜਾਂਦੇ ਨੇ ਤੇ ਮਰਦੇ ਵੀ ਇੱਥੇ ਪਏ ਨੇ।
ਫਿਰ ਕਹਿੰਦੇ ਨੇ ਸਾਡੇ ਪੁੱਤਰਾਂ ਨੂੰ ਇਨਸਾਫ਼ ਨਹੀਂ ਮਿਲਿਆ।
ਰਖੜੀ ਵਾਲੇ ਦਿਨ ਇੱਥੇ ਪਈ ਸੀ ਨਾ ਲਾਸ਼।
ਰਖੜੀ ਤੋਂ ਬਾਅਦ ਚਾਰ ਪੰਜ ਹੋ ਗਈਆਂ ਨੇ ਜੀ।
ਅੱਛਾ।
ਰਖੜੀ ਤਾਂ ਭੁੱਲ ਜਾਓ, ਉਦੋਂ ਬਾਅਦ ਹੀ ਪੁੱਛੋ। ਕਹਿਣ ਦਾ ਭਾਵ ਇੱਥੇ ਨਸ਼ਾ ਬੰਦ ਹੋਣਾ ਨਹੀਂ, ਇੱਥੇ ਵੀਡੀਓ ਬਣੀ ਜਾਣੀਆਂ ਨੇ, ਇੱਥੇ ਕੰਮ ਨਿਬੜਨਾ ਨਹੀਂ ਦਾ। ਤੇ ਆਪਾਂ ਟੈਨਸ਼ਨ ਲੈਣੀ ਛੱਡੀਏ। ਅਸੀਂ ਲੋਕਾਂ ਅਸੀਂ ਸਮਝਾਉਂਦੇ ਸੀ, ਪਤਾ ਸਾਰਿਆਂ ਨੂੰ ਏ ਕੌਣ ਵੇਚਦਾ, ਕਿੰਦਾ ਕਿੱਥੇ ਵਿਕਦਾ ਪਿਆ। ਕਹਿਣ ਦਾ ਭਾਵ ਜੇ ਅੱਜ ਨਹੀਂ ਗੱਲ ਕਰਨਗੇ, ਕਦੋਂ ਕਰਨਗੇ? ਇਹਨਾਂ ਵੀਰੇ ਨਸ਼ਾ ਵਿਕਾਣਾ ਹੈ ਤੇ ਆਦੇ ਧੀਆਂ ਪੁੱਤਰਾਂ ਨੂੰ ਵੀ ਸੂਲੀ ਚੜਾਉਣਾ ਹੈ। ਇਹਨਾਂ ਤੋਂ ਕੋਈ ਵੀ ਰੋਕਿਆ ਨਹੀਂ ਜਾਣਾ ਤੇ ਨਾ ਇਹਨਾਂ ਤੋਂ ਅੱਜ ਰੁਕਣਾ ਨਾ ਕੱਲ੍ਹ ਰੁਕਣਾ। ਕਹਿ ਦਿੰਦੇ ਨੇ ਅਸੀਂ ਨੇਰੀਆਂ ਲਿਆ ਦਾਂਗੇ, ਇਹ ਨੇਰੀਆਂ ਲੰਘਦੇ ਤੇ ਉਹ ਵੇਂਹਦੇ ਨੇ। ਨੇਰੀਆਂ ਲਿਆਉਣੀਆਂ ਬੜੀਆਂ ਔਖੀਆਂ ਨੇ। ਕੁਝ ਕਰਨ ਵਾਸਤੇ ਨਾ ਇੱਥੋਂ ਚਾਹੀਦਾ। ਇਹ ਹਮੇਸ਼ਾ ਸੋਚਦੇ ਨੇ ਇੱਥੋਂ, ਫਿਰ ਇਹ ਸੋਚ ਤਾਂ ਮੰਨਿਆ ਕਿ ਵੀ ਇੱਥੋਂ ਸੋਚਿਆ ਜਾਂਦਾ ਹੈ, ਲੇਕਿਨ ਇਹਨਾਂ ਦੀ ਸੋਚ ਜਿਹੜੀ ਹੈ ਨਾ ਬੜੀ ਛੋਟੀ ਹੈ। ਮੈਂ ਤੁਹਾਨੂੰ ਇਹਨਾਂ ਕਹਿ ਦੇਣਾ, ਇਸ ਮੁਹੱਲੇ ਵਿੱਚ ਕਿਹੜਾ ਮਰਜ਼ੀ ਬਾਹਰੋਂ ਬੰਦਾ ਆ ਕੇ ਨਸ਼ਾ ਵੇਚ ਲਵੇ, ਇਹਨਾਂ ਦੀ ਹੈਸੀਅਤ ਨਹੀਂ ਹੈਗੀ ਨਸ਼ਾ ਬੰਦ ਕਰਾ ਜਾਣਾ। ਕਿਉਂ? ਕਿਉਂਕਿ ਮਰੇ ਹੋਏ ਨੇ, ਮਰੇ ਹੋਏ ਨੇ, ਇਹਨਾਂ ਦੇ ਵਿੱਚ ਹਿੰਮਤ ਹੀ ਕੋਈ ਨਹੀਂ ਹੈਗੀ। ਆਪਾਂ ਤਾਂ ਕਹਿਣਾ ਛੱਡਿਆ, ਪੱਤਰਕਾਰ ਸਾਹਿਬ ਤੁਸੀਂ ਸਾਡਾ ਸਾਥ ਦਿੰਦੇ ਜੋ, ਜਦੋਂ ਸਾਡੇ ਤੇ ਕੋਈ ਮੁਹਿੰਮ ਪੈਂਦੀ ਹੈ ਤੁਸੀਂ ਸਾਡਾ ਸਾਥ ਦਿੰਦੇ ਜੋ, ਤੁਸੀਂ ਹਰ ਵਕਤ ਸਾਡਾ ਸਾਥ ਦਿੱਤਾ ਹੈ। ਕਹਿਣ ਦਾ ਭਾਵ ਜੇ ਤੁਹਾਨੂੰ ਬੁਲਾ ਕੇ ਅਸੀਂ ਕੁਝ ਤੁਹਾਡੀ ਬੇਕਦਰੀ ਹੋਈ, ਜੇ ਕੁਝ ਅਸੀਂ ਮਗਰੋਂ ਵੀ ਨਾ ਤੁਹਾਡੇ ਮੁ- ਕੈਮਰੇ ਮੁ- ਮੁਤਾਬਿਕ ਕਿਹਾ ਤਾਂ ਕਿ ਕਰਾਂਗੇ ਕੁਛ ਨਾ ਕੁਛ, ਤੇ ਮਗਰੋਂ ਨਸ਼ਾ ਵਿਕੀ ਜਾਏ, ਤੂੰ ਕਹਿਣਾ ਪਵਨ ਯਾਰ ਤੂੰ ਬੜੇ ਬਿਆਨ ਦੇਣਾ ਸੈਂ ਤੇ ਤੇਰੇ ਮੁਹੱਲੇ 'ਚ ਕੰਟੀਨਿਊ ਨਸ਼ਾ ਵਿਕਦਾ ਪਿਆ। ਫਿਰ ਜਿਨ੍ਹਾਂ ਦੇ ਕਰਦੇ ਨੇ ਫਿਰ ਕੀਤੀ ਜਾਣਾ। ਅਸੀਂ ਤਾਂ ਰੁਕ ਕਹਿਣਾ ਵੀ ਛੱਡਿਆ, ਭਾਵੇਂ ਕੋਈ ਕਿਸੇ ਦੇ ਘਰੇ ਬਹਿ ਕੇ ਵੇਚੇ, ਭਾਵੇਂ ਸ਼ੇਰਾਂ ਨਿੱਕੇ ਨਿੱਕੇ ਬੱਚਿਆਂ ਨੂੰ ਇੱਥੇ ਪੁੜੀ ਫੜਾ ਦਿੰਦੇ ਨੇ, ਜਾ ਵੀ ਫਲਾਨੀ ਮੋਟਰਸਾਈਕਲ ਤੇ ਬੰਦਾ ਖੜਾ ਨੂੰ ਫੜਾਇਆ। ਉਹ ਗੱਲ ਆ ਗਈ ਨਾ ਜੀ, ਫਿਰ ਕੇਲੇ ਭੱਜਦੇ ਛਿੱਲੜ ਵਾਲੇ ਫਸ ਜਾਂਦੇ ਨੇ। ਹੁੰਦਾ ਵੀ ਇਵੇਂ ਪਿਆ। ਅੱਜ ਇੱਕ ਉਹ ਘਰ ਦਾ ਬੱਚਾ ਚੱਕਿਆ ਗਿਆ, ਚਲੋ ਠੀਕ ਏ, ਉਹ ਬੱਚਾ ਆਪਣਾ ਹੈ, ਉਹਨੂੰ ਲੈ ਵੀ ਆਵਾਂਗੇ, ਪਰ ਗੱਲ ਇਹ ਕਿ ਕਿੰਨੀ ਕੁ ਵਾਰੀ ਲੈ ਕੇ ਆਵਾਂਗੇ? ਅਕਸਰ ਤਾਂ ਆਪਾਂ ਨੂੰ ਰੋਕਣਾ ਪੈਣਾ ਹੈ। ਅੱਜ ਉਸ ਘਰ ਨੂੰ ਆਇਆ, ਕੱਲ੍ਹ ਹੋਰਾਂ ਘਰ ਨੂੰ ਹੋਏਗੀ। ਅਸੀਂ ਤਾਂ ਕਿਸੇ ਮਗਰ ਜਾਂਦੇ ਨਹੀਂ, ਨਾ ਜਾਈਏ ਚੋਰੀ ਮਗਰ, ਨਾ ਜਾਈਏ ਯਾਰੀ ਮਗਰ ਤੇ ਜਾਈਏ ਨਾ ਜਾਈਏ ਅਸੀਂ ਨਸ਼ੇ ਵਾਲੇ ਮਗਰ।
ਠੀਕ ਹੈ।
ਅਸੀਂ ਸਿਰਫ ਉਹਨਾਂ ਮਗਰ ਜਾਂਦੇ ਹਾਂ ਜਿੰਦਾ ਕਿਸੇ ਨੇ ਹੱਕ ਦੱਬਿਆ ਹੈ ਜਾਂ ਕਿਸੇ ਨੇ ਕਿਸੇ ਦਾ ਕੋਈ ਨੁਕਸਾਨ ਕੀਤਾ ਹੈ। ਜੇ ਨਸ਼ੇ ਦੇ ਰੋਕਣਾ, ਇਹ ਮਹੱਲੇ ਰੋਕਣਗੇ ਜਿਹਦੇ ਨਾਲ, ਉਦੋਂ ਨਸ਼ਾ ਬੰਦ ਹੋਏਗਾ, ਨਹੀਂ ਤਾਂ ਫਿਰ ਜੈ ਮਾਤਾ ਦੀ ਜੀ।
ਅ, ਬਿਲਕੁਲ ਜੀ, ਤੁਹਾਨੂੰ ਮੌਕੇ ਦੇ ਹਾਲਾਤ ਦਿਖਾ ਦਿੱਤੇ ਤੇ ਇਸ ਮਹੱਲੇ ਦੇ ਕੀ ਹਾਲਾਤ ਹੈਗੇ ਨੇ। ਇਹ ਅੱਜ ਘਟਨਾ ਵਾਪਰੀ ਹੈ, ਸ਼ਰਮਸਾਰ ਕਰ ਰਹੀ ਹੈਗੀ ਹੈ। ਵੀਡੀਓ ਦੇ ਵਿੱਚ ਤੁਸੀਂ ਆਪਣੇ ਕਮੈਂਟ ਜਿਹੜੇ ਆ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਦੱਸ ਕੇ ਆਪਣੀ ਰਾਏ ਦੇ ਸਕਦੇ ਹੋ।